ਛੱਡੋ, ਛੱਡੋ, ਛੱਡੋ।
ਉਹ ਬਸ, ਉਹ ਬਸ।
ਨਾ ਮਾਰੋ।
ਉਹ ਬਸ।
ਨਾ ਮਾਰ।
ਯਾਰ, ਅਸੀਂ ਇਹ ਕਰ ਸਕਨੇ ਹਾਂ, ਅਸੀਂ ਨਹੀਂ ਕੀਤਾ।
ਜਿਹਨੂੰ ਪਤਾ ਹੀ ਨਹੀਂ ਲੱਗਦਾ ਪਿਆ ਕਿ ਲੋਕ ਲੱਗਾ ਕਿ ਨਹੀਂ ਲੱਗਾ, ਤੂੰ ਪਾਗਲ ਹੋਇਆ।
ਉਹਨੂੰ ਕੁਛ ਹੋ ਜਾਏਗਾ ਹੀ।
ਮਰ ਜਾਊਗਾ, ਉਹਨੂੰ ਪਤਾ ਹੀ ਲੱਗਦਾ ਪਿਆ।
ਇਹਨੂੰ ਲੋਕ ਖੋਲ ਕੇ।
ਆਹ ਦੇਖ ਸਕਦੇ ਹੋ, PB02 AS 37000 73000। ਐਸੇ ਨਰਿੰਦਰ ਸੇਠੀ ਜੀ, ਇਹ ਕੀ ਆਇਆ ਸੀ ਮੋਟਰਸਾਈਕਲ ਦਾ?
ਮੈਂ ਤੇ ਮੋਟਰਸਾਈਕਲ ਲਾਇਆ ਹੁਣੇ ਹੀ।
ਅੱਛਾ ਜੀ।
ਤੇ ਮੈਂ ਤੇ ਲਾ ਕੇ ਤੇ ਬਾਜ਼ਾਰ 'ਚ ਗਿਆ ਤੇ ਆਂਦੇ ਇਹਨਾਂ ਮੁੰਡਿਆਂ ਨੇ ਮੈਨੂੰ ਫੋਨ ਕੀਤਾ ਕਿ ਤੁਹਾਡਾ ਮੋਟਰਸਾਈਕਲ ਚੁੱਕਣ ਡਿਆ ਕੋਈ।
ਇਹ ਮੈਨੂੰ ਲੱਗਦਾ ਨੌਜਵਾਨ ਨਾ ਜ਼ਿਆਦਾ ਨਸ਼ੇ ਦੇ ਵਿੱਚ ਹੈਗਾ, ਇਹਨੂੰ ਖੁਦ ਨਹੀਂ ਪਤਾ ਲੱਗਦਾ ਵਾ। ਮੈਨੂੰ ਨਹੀਂ ਲੱਗਦਾ ਕਿ ਚੋਰ ਹੋਏਗਾ, ਪਹਿਲਾਂ ਨਸ਼ੇ ਦੀ ਹਾਲਤ 'ਚ ਬਹੁਤ ਜ਼ਿਆਦਾ ਹੈਗਾ, ਇਹਨੂੰ ਖੁਦ ਨਹੀਂ ਪਤਾ ਲੱਗ ਰਿਹਾ। ਉਹ ਦੇਖੋ, ਇਹ ਦੇਖ ਸਕਦੇ ਹੋ, ਅੱਜ ਨਸ਼ੇ ਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਾ। ਇਹਦੇ ਪਰਿਵਾਰਿਕ ਮੈਂਬਰਾਂ ਨੂੰ ਸੰਪਰਕ ਕਰਕੇ ਇਹਨੂੰ।
ਤਿੰਨ ਵਾਰੀ ਡਿੱਗਦਾ ਮੈਂ।
ਨਹੀਂ ਨਹੀਂ ਭਾਜੀ, ਉਹਨੂੰ ਪਤਾ ਨਹੀਂ ਲੱਗਦਾ ਪਿਆ, ਉਹ ਨਸ਼ੇ ਦੇ ਵਿੱਚ ਹੈਗਾ। ਮੇਰੇ ਹਿਸਾਬ ਨਾਲ ਚੋਰ ਨਹੀਂ ਹੋਏਗਾ, ਕਿਉਂਕਿ ਉਹ ਨਸ਼ੇ ਦੇ ਵਿੱਚ ਉਹਨੂੰ ਪਤਾ ਹੀ ਨਹੀਂ ਲੱਗਦਾ ਪਿਆ, ਉਹ ਖਾਲੀ ਕਿੱਕਾਂ ਮਾਰੀ ਜਾਂਦਾ ਪਿਆ। ਇਹ ਦੇਖ ਸਕਦੇ ਹੋ ਦਰਸ਼ਕੋ, ਦਰਸ਼ਕੋ, ਤਸਵੀਰਾਂ, ਵੀਡੀਓ ਜਰਾ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ। ਕੂਚਾ ਨਕਾਤਾ ਗਲੀ ਖਾਈਵਾਲੀ ਦੇ ਬਾਹਰ, ਕਟਰਾ ਸਫੇਦ ਦੇ ਬਾਹਰ ਹੈ। ਕਿਸੇ ਤੋਂ ਪਛਾਣਦਾ ਹੋਵੇ ਤੇ ਇਹਨੂੰ ਲੈ ਜਾਵੋ ਇੱਥੋਂ, ਇਹ ਲੜਕੇ ਨੂੰ ਪਛਾਣਦਾ ਹੋਵੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜੋ ਲੱਗਦਾ ਇਹ ਨਸ਼ੇ ਦੀ ਹਾਲਤ 'ਚ ਹੈ, ਚੋਰ ਨਹੀਂ ਲੱਗਦਾ, ਉਹ ਖਾਲੀ ਕਿੱਕਾਂ ਮਾਰੀ ਜਾਂਦਾ। ਆਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦਾ ਬੜਾ ਹੀ ਮਾੜਾ ਹਾਲ ਹੁੰਦਾ ਪਿਆ। ਹੁਣ ਇਹ ਨਹੀਂ ਪਤਾ ਕਿੰਨੇ ਨਸ਼ਾ ਕੀਤਾ। ਜੇ ਕੋਈ ਇਹਨੂੰ ਪਛਾਣਦਾ ਤੇ ਇੱਥੋਂ ਆ ਕੇ ਲੈ ਜਾਏ। ਅਸੀਂ ਵੀ ਕੋਸ਼ਿਸ਼ ਕਰਦੇ ਕਿ ਡਾਕਟਰ ਦੇ ਪਹੁੰਚਾਇਆ ਜਾਵੇ ਇਹਨੂੰ, ਬੜਾ ਬੁਰਾ ਹਾਲ ਹੈ। ਪੁਲਿਸ ਨੂੰ ਸੱਦੋ ਨਾ ਤੁਸੀਂ, ਆ ਪੁਲਿਸ ਲੈ ਕੇ ਜਾਵੇ ਨਾ ਡਾਕਟਰ ਕੋ। ਕੀ ਕਿੱਥੇ ਰਹਿਣ ਵਾਲੇ ਭਾਜੀ ਤੁਸੀਂ? ਭਾਜੀ, ਕਿੱਥੇ ਦੇ ਰਹਿਣ ਵਾਲੇ ਹੋ ਭਾਜੀ? ਉਹ ਪਾਣੀ ਦੇ ਦਿਓ ਯਾਰ ਇਹਨੂੰ, ਥੋੜਾ ਜਿਹਾ ਪਾਣੀ ਦੇ ਦਿਓ ਇਹਨੂੰ। ਭਾਜੀ, ਕਿੱਥੋਂ ਦੇ ਰਹਿਣ ਵਾਲੇ ਹੋ ਭਾਜੀ? ਭਾਜੀ, ਵੀਡੀਓ ਵੇਖਦੇ ਪਏ ਲੋਕੀ, ਕੋਈ ਤੁਹਾਨੂੰ ਪਛਾਣਦਾ ਹੋਏਗਾ ਲੈ ਜਾਏਗਾ। ਕਿੱਥੋਂ ਦੇ ਰਹਿਣ ਵਾਲੇ ਹੋ? ਉਹ ਵੀਰ ਜੀ, ਉਹ ਭਾਜੀ, ਕਿੱਥੋਂ ਦੇ ਰਹਿਣ ਵਾਲੇ ਹੋ ਵੀਰ ਜੀ? ਕਿੱਥੇ ਰਹਿੰਦੇ ਹੋ? ਕੀ ਖਾਦਾ ਜੇ ਵੀਰ ਜੀ? ਉਹ ਵੀਰ ਜੀ, ਕੀ ਖਾਦਾ ਜੇ ਭਾਜੀ? ਕੀ ਹੁੰਦਾ ਵੇ ਤੁਹਾਨੂੰ? ਯਾਰ, ਇਹਨੂੰ ਪਾਣੀ ਦੀ ਪਿਆ ਲਓ ਯਾਰ, ਪਾਣੀ, ਪਾਣੀ ਫੜੀ ਯਾਰ, ਪਾਣੀ ਦੀ ਪਿਆਓ ਇਹਨੂੰ ਅਗਲੇ ਨੂੰ। ਕੀ ਹੈ, ਕੀ ਹੈ? ਹੈਲੋ, ਕੀ ਹੈ ਪੁੱਤ, ਕੀ ਹੈ? ਹੈਂ, ਕਿੱਥੋਂ? ਉਹ ਪਤਾ ਨਹੀਂ ਯਾਰ, ਉਹ ਮੁੰਡਾ ਨੇ। ਹਾਂ, ਹਲੋ, ਪਾਣੀ ਪੀਓ ਥੋੜਾ।
ਪਾਣੀ ਪੀਓ, ਥੋੜਾ ਪੀਓ ਪਾਣੀ, ਪਾਣੀ ਪੀਓ, ਪਾਣੀ ਪੀਓ, ਪਾਣੀ ਪੀਓ, ਪਾਣੀ ਆ ਬੜੀ ਯਾਰ। ਪਹਿਲੇ ਵੀ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਮੋਟਰਸਾਈਕਲ ਚੁੱਕਣ ਆਇਆ, ਪਰ ਲੱਗਦਾ ਨਹੀਂ ਕਿ ਚੋਰ ਹੋਏਗਾ ਬੰਦਾ। ਇਹ ਜੋ ਲੱਗਦਾ ਪਿਆ ਓਵਰਡੋਜ਼ ਨਸ਼ੇ ਦੀ, ਜਿਹੜੀ ਪੰਜਾਬ 'ਚ ਹਾਲਾਤ ਇੰਨੀ ਕੁ ਮਾੜੀ ਹੋ ਗਈ ਆ, ਇੰਨੀ ਕੁ ਜ਼ਿਆਦਾ ਮਾੜੀ ਹੋ ਗਈ।
ਓਵਰਡੋਜ਼।
ਦੇਖ ਸਕਦੇ ਹੋ ਅੱਜ ਦੀ ਨੌਜਵਾਨੀ ਅੰਮ੍ਰਿਤਸਰ ਦੀ ਕਿ ਪੰਜਾਬ ਦੀ ਬੁਰੀ ਹਾਲ ਹੋ ਗਿਆ, ਕਿਉਂਕਿ ਅਸੀਂ ਵੀ ਲੱਗਦੇ ਸੀ, ਸਾਨੂੰ ਵੀ ਲੱਗਦਾ ਸੀ ਸ਼ਾਇਦ ਆ ਮੁੰਡਾ ਮੋਟਰਸਾਈਕਲ ਚੁੱਕਣ ਆਇਆ, ਪਰ ਜਦੋਂ ਇਹਨੂੰ ਮੋਟਰਸਾਈਕਲ ਤੋਂ ਉਤਾਰਿਆ ਗਿਆ ਇਹ ਖਾਲੀ ਕਿੱਕਾ ਮਾਰੀ ਜਾਂਦਾ ਪਿਆ ਸੀ ਮੁੰਡਾ, ਨਸ਼ੇ ਦੀ ਹਾਲਤ 'ਚ ਹੈ।
ਉੱਥੇ ਰੱਖ ਦੇ, ਉੱਪਰ ਰੱਖ ਦੇ ਦੁਕਾਨ ਉੱਪਰ ਖਾ ਲੈ ਅਬ ਆਪ ਰੱਖ ਕੇ ਟੋਪੇ ਰੱਖ ਦੇ।
ਉਹ ਵੀਰ ਜੀ ਕਿੱਥੋਂ ਆਏ ਹੋ, ਕਿੱਥੇ ਦੇ ਰਹਿਣ ਵਾਲੇ ਹੋ, ਨਾਮ ਕੀ ਤੁਹਾਡਾ, ਨਾਮ ਕੀ ਹੈ, ਉਹ ਨਾਮ ਕੀ ਤੁਹਾਡਾ?
ਉਹ ਕਿੱਥੇ ਲੈਣਾ ਹੈ? ਇਹ ਚਿੱਟਾ ਦੇ ਥੋੜਾ ਜਿਹਾ। ਨਾ ਕਿੱਥੇ ਗਾ ਇੱਧਰ ਹੋ ਪਹਿਲਾਂ।
ਯਾਰ ਸੱਦੋ ਇਹਨੂੰ, ਪਹੁੰਚਾਈਏ ਉੱਥੇ ਡਾਕਟਰ, ਉਹਨੂੰ ਪੁਲਿਸ ਨੂੰ ਕਹਿ ਕੇ ਸਬੂਤ ਕਰੀਏ। ਚਾਚਾ ਤੁਸੀਂ ਕੀ ਵੇਖਿਆ ਸੀ?
ਬਸ ਭਰਾ ਆਇਆ, ਦੇਖਿਆ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਬੁਰੀ ਹਾਲਤ 'ਚ। ਉਹ ਨਿੰਦੀ ਚਾਚੇ ਦੀ ਮੁਰਗੀ ਦੁਕਾਨ ਤੇ ਉਹ ਮੋਟਰਸਾਈਕਲ ਤੇ ਚੜ ਗਿਆ।
ਅੱਛਾ ਜੀ, ਅੱਛਾ ਜੀ,
ਮੈਂ ਇਹਨੂੰ ਕਿਹਾ, ਭਰਾ ਕਿੱਥੇ ਚੜ ਗਿਆ, ਕਿਹਦੀ ਗੱਡੀ ਹੈ?
ਅੱਛਾ ਜੀ।
ਆਪਣੇ ਕਿੱਕਾਂ ਮਾਰੀ ਜਾਂਦਾ, ਮਾਰੀ ਜਾਂਦਾ, ਮਾਰੀ ਜਾਂਦਾ। ਭੈਣ ਪਤਾ ਨਹੀਂ ਕਿਤੇ ਨਸ਼ੇ ਦੇ ਕਰਕੇ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਕਰਦਾ ਕੀ ਪਿਆ।
ਪਰ ਇਹ ਸਾਨੂੰ ਵੀ ਲੱਗਾ ਸੀ ਕਿ ਮੋਟਰਸਾਈਕਲ ਸ਼ਾਇਦ ਚੁੱਕਣ ਆਇਆ,
ਇਹ ਚੋਰ ਨਹੀਂ ਲੱਗਦਾ, ਇਹ ਮੰਨਣ ਵਾਲੀ ਗੱਲ ਹੈਗੀ ਹੈ, ਲੇਕਿਨ ਹੈਗਾ ਨਸ਼ੇੜੀ ਹੈ।
ਹਗਾ ਨਸ਼ੇੜੀਆ, ਪਰ ਅਸੀਂ ਵੀ ਵੇਖਿਆ ਜਦੋਂ ਖਾਲੀ ਨੂੰ ਸਾਈਡ ਤੇ ਬਿਠਾਇਆ ਗਿਆ ਤਾਂ ਵੀ ਕਿੱਕਾਂ ਮਾਰੀ ਜਾ ਰਿਹਾ ਸੀ।
ਤਾਂ ਇਹ ਕਿੱਕਾਂ ਮਾਰੀ ਜਾ ਰਿਹਾ।
ਚਲੋ ਦਰਸ਼ਕੋ, ਤੁਸੀਂ 50-60 ਬੰਦੇ ਲਾਈਵ ਵੇਖਦੇ ਪਏ ਹੋ, ਵੀਡੀਓ ਸ਼ੇਅਰ ਕਰ ਦਿਓ। ਕਿਸੇ ਪਰਿਵਾਰਿਕ ਦਾ ਮੈਂਬਰ ਦਾ ਇਹ ਨੌਜਵਾਨ ਹੋਏਗਾ ਤੇ ਉਹਨੂੰ ਥਾਣੇ ਡੀ ਡਿਵੀਜ਼ਨ ਨੂੰ ਫੋਨ ਕਰ ਦਿੱਤਾ, ਉਹ ਕਰ ਦਿੱਤਾ ਉਹਨਾਂ ਨੇ, ਨਿੰਦੀ ਹੋਣਾ ਨੇ ਜਿਨ੍ਹਾਂ ਦਾ ਮੋਟਰਸਾਈਕਲ ਸੀ, ਉਹ ਆਪੇ ਸੰਪਰਕ ਕਰ ਲਏਗੇ।
ਕਰਤਾ ਹੀ।
ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਦੇਖ ਸਕਦੇ ਹੋ ਕਿੰਨੀ ਮਾੜੀ ਹਾਲਤ ਆ।
ਇਹ ਤੋਂ ਵੀ ਕਰਦੇ ਯਾਰ, ਉਹ ਲੈ ਜਾਣ ਉਹ ਮੇਰੀ ਗੱਲ ਸੁਣੋ, ਲੈ ਜਾਣ ਬਿਠਾ ਕੇ।
ਅਸੀਂ ਪੁਲਿਸ ਨੂੰ ਸੰਪਰਕ ਕਰਨ ਲੱਗੇ ਆ ਕੋ ਇਹਨੂੰ ਕਿ ਜਾਣਦੇ ਹੋ ਬੰਦੇ ਨੂੰ?
ਬਿੱਲੋ ਮੇਰੀ ਗੱਲ ਟੀਮ ਚ ਤੇ ਲੈ ਜਾਣਗੇ ਇੱਥੋਂ।
ਦਰਸ਼ਕੋ ਵੀਡੀਓ ਕਰ ਦਿਓ ਸ਼ੇਅਰ। ਮੈਂ ਫੇਰ ਇੱਕ ਵਾਰੀ ਫੇਰ ਦਿਖਾ ਦਿੰਦਾ, ਇਹ ਬੰਦੇ ਦਾ ਫੇਰ ਦਿਖਾ ਦਿੰਦਾ। ਜੇ ਕੋਈ ਜਾਣਦਾ ਨਹੀਂ ਪਲੀਜ਼ ਵੀਡੀਓ ਸ਼ੇਅਰ ਕਰ ਦਿਓ। ਇਹ ਮੈਨੂੰ ਜੋ ਲੱਗਦਾ ਪਿਆ ਕਿ ਓਵਰਡੋਜ਼ ਹੋਈ ਪਈ ਨਸ਼ੇ ਦੀ, ਬੜਾ ਬੁਰਾ ਹਾਲ ਆ। ਫਿਰ ਵੀ ਡਾਕਟਰ ਦੇ ਪਛਾਣ ਲੱਗੇ ਆ। ਚਲੋ ਜੋ ਇਨਸਾਨੀਅਤ ਆ, ਪਰ ਪਹਿਲੇ ਜੋ ਇਲਾਕਾ ਨਿਵਾਸੀਆਂ ਨੇ ਕਿਹਾ ਸੀ ਮੋਟਰਸਾਈਕਲ ਚੁੱਕਦਾ ਪਿਆ, ਉਹਨਾਂ ਨੂੰ ਵੀ ਗਲਤਫਹਿਮੀ ਹੋ ਗਈ ਸੀ, ਸਾਨੂੰ ਲੱਗਦਾ ਨਹੀਂ ਪਿਆ। ਕਿੱਥੋਂ ਰਹਿਣ ਵਾਲੇ ਹੋ? ਹੈਂ, ਕਿੱਥੇ ਰਹਿਣ ਵਾਲੇ ਹੋ
ਨਾ ਨਾ ਨਾ
ਭਾਜੀ, ਕਿੱਥੇ ਰਹਿਣ ਵਾਲੇ ਹੋ?
ਇਹ ਨਾ ਉਹ ਤਾਂ ਗਲਾਸ ਲੈ ਦੁਕਾਨ ਤੇ ਪਿਆ ਹੈ।
ਦਰਸ਼ਕੋ ਵੀਡੀਓ ਜਰਾ ਲਾਈਕ ਕਰ ਦਿਓ, ਉਹ ਸੌਰੀ ਲਾਈਕ ਨਹੀਂ, ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ, ਸ਼ੇਅਰ ਕਰ ਦਿਓ ਵੀਡੀਓ।
ਉਹ ਯਾਰ ਫੋਨ ਕਰ ਦੋ, ਥਾਣੇ ਲੈ ਜਾਣਾ।